ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਬ੍ਰੈਡ, ਮਿੱਠੇ ਬ੍ਰੈਡ ਬਣਾਵਾਂਗੇ। ਰੋਸਟ ਕਰਕੇ ਵਿੱਚ ਦੁੱਧ ਪਾ ਕੇ ਆਪਾਂ ਬ੍ਰੈਡ ਲੈ ਲੈਣੇ ਆ, ਉਹਨਾਂ ਨੂੰ ਚਾਰੇ ਪਾਸਿਓਂ ਇਦਾਂ ਕੱਟ ਲੈਣਾ ਆ। ਦੇਖੋ, ਇਸ ਤਰ੍ਹਾਂ ਆਪਾਂ ਕੱਟ ਲਵਾਂਗੇ ਤੇ ਫਿਰ ਆਪਾਂ ਫਰਾਈ ਪੈਨ ਲੈਣਾ, ਉਹਦੇ ਵਿੱਚ ਆਪਾਂ ਥੋੜਾ ਜਿਹਾ ਦੇਸੀ ਘੀ ਪਾ ਲੈਣਾ, ਇੱਕ ਚਮਚ। ਜਦੋਂ ਘੀ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਬ੍ਰੈਡਾਂ ਨੂੰ ਰੱਖ ਦੇਣਾ ਆ। ਦੇਖੋ, ਤੇਲ ਗਰਮ ਹੋ ਚੁੱਕਾ ਆ, ਹੁਣ ਬ੍ਰੈਡਾਂ ਨੂੰ ਵਿੱਚ ਰੱਖ ਦੇਵਾਂਗੇ। ਹਲਕਾ ਹਲਕਾ ਜਿਹਾ ਆਪਾਂ ਸੇਕ ਲਵਾਉਣਾ ਆ, ਗੈਸ ਨੂੰ ਆਪਾਂ ਘੱਟ ਕਰ ਲੈਣਾ ਆ। ਥੋੜਾ ਥੋੜਾ ਹਲਕਾ ਹਲਕਾ ਆਪਾਂ ਗੈਸ ਰੱਖਣਾ ਆ, ਹਲਕਾ ਹਲਕਾ ਇਹਨੂੰ ਸੇਕ ਲਵਾਉਣਾ ਬ੍ਰੈਡਾਂ ਨੂੰ। ਇਸੇ ਤਰ੍ਹਾਂ ਆਪਾਂ ਬ੍ਰੈਡਾਂ ਨੂੰ ਹੁਣ ਦੂਜੀ ਸਾਈਡ ਰੱਖ ਲੈਣਾ ਆ, ਇਹਨੂੰ ਪਲਟਾ ਦੇਵਾਂਗੇ ਆਪਾਂ। ਇੱਕ ਇੱਕ ਕਰਕੇ ਆਪਾਂ ਪਲਟ ਦੇਣੇ ਆ ਬ੍ਰੈਡ ਤੇ ਇੱਕ ਚਮਚ ਆਪਾਂ ਘੇ ਦਾ ਹੋਰ ਪਾ ਲੈਣਾ ਆ, ਦੂਸਰੀ ਸਾਈਡ ਵੀ ਜਿਹੜਾ ਘੇ ਬ੍ਰੈਡਾਂ ਨੂੰ ਲੱਗ ਜਾਵੇ। ਦੇਖੋ, ਇੰਨਾ ਕੁ ਆਪਾਂ ਘੇ ਲੈਣਾ ਆ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਸੇਕ ਲਵਾ ਲੈਣਾ ਆ। ਦੇਖੋ, ਚੰਗੀ ਤਰ੍ਹਾਂ ਬਣ ਕੇ ਰੋਸਟ ਹੋ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ। ਜਿਹੜਾ ਦੁੱਧ ਹੈ, ਉਹਦੇ ਵਿੱਚ ਆਪਾਂ ਪਹਿਲਾਂ ਹੀ ਮਿੱਠਾ ਪਾ ਲਿਆ ਹੈ। ਮੈਂ ਮਿੱਠੇ ਨੂੰ ਵਿੱਚ ਆਪਾਂ ਰਲਾ ਲਿਆ ਸੀ, ਦੁੱਧ 'ਚ ਮਿਕਸ ਕਰ ਲਿਆ ਸੀਗਾ ਤੇ ਹੁਣ ਆਪਾਂ ਥੋੜਾ ਥੋੜਾ ਕਰਕੇ ਦੁੱਧ ਪਾਉਣਾ ਹੈ, ਇੱਕੋ ਵਾਰ ਇਕੱਠਾ ਦੁੱਧ ਨਹੀਂ ਪਾਉਣਾ। ਥੋੜਾ ਥੋੜਾ ਕਰਕੇ ਆਪਾਂ ਦੁੱਧ ਪਾਵਾਂਗੇ ਤੇ ਥੋੜਾ ਥੋੜਾ ਇਹਨਾਂ ਨੂੰ ਆਪਾਂ ਸੇਕ ਲਵਾਈ ਜਾਣਾ ਆ। ਇਸ ਤਰ੍ਹਾਂ ਕਰਕੇ ਆਪਾਂ ਹੌਲੀ ਹੌਲੀ ਸੇਕ ਲਵਾਈ ਜਾਣਾ ਆ। ਬਹੁਤ ਵਧੀਆ ਬ੍ਰੈਡ ਬਣਦੇ ਆ, ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਤਰ੍ਹਾਂ। ਇਹ ਦੇਖੋ, ਚੰਗੀ ਤਰ੍ਹਾਂ ਪੱਕ ਚੁੱਕੇ ਆ ਬ੍ਰੈਡ। ਹੁਣ ਆਪਾਂ ਇਹਨੂੰ ਕੱਢ ਕੇ ਪਲੇਟ 'ਚ ਰੱਖ ਲਵਾਂਗੇ। ਬਹੁਤ ਹੀ ਵਧੀਆ ਬਣੇ ਆ, ਵਧੀਆ ਤਰੀਕੇ ਨਾਲ ਬਣੇ ਆ। ਦੇਖੋ, ਹੁਣ ਆਪਾਂ ਪਲੇਟ 'ਚ ਇਹਨੂੰ ਰੱਖ ਲੈਣਾ ਆ ਤੇ ਆਪਾਂ ਹੁਣ ਇਹਨੂੰ ਕੱਟ ਕੇ ਖਾਵਾਂਗੇ। ਇਹ ਬਹੁਤ ਹੀ ਸਵਾਦ ਬਣਦੇ ਆ, ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ। ਧੰਨਵਾਦ ਤੁਹਾਡਾ ਮੇਰੇ YouTube channel ਤੇ ਆਉਣ ਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਸਾਰਿਆਂ ਨੂੰ। ਤੇ ਤੁਸੀਂ ਵੀ ਜ਼ਰੂਰ ਬਣਾਓ ਤੇ ਖਾਓ, ਟੇਸਟੀ ਟੇਸਟੀ।